500 ਛੋੜ ਆ ਬਸ ਚਾਚੇ ਦੇ।
ਨਾ ਛੋੜ ਛਾੜ ਕੋਈ ਮੈਂ ਨਾ ਮੈਂ ਜੇ ਅਰੇ ਨਾ ਉਵੇਂ ਹੋਣੀ ਜਿਵੇਂ ਨਾ ਜਮਾਂ ਨਹੀਂ ਇਹ ਜੇ ਤੇਰਾ ਦਿਲ ਮੰਨਦਾ ਲੈ ਜਾਣੀ ਆ, ਉਹ ਉੱਥੇ ਬੰਨ ਦੇ ਬਸ, ਬੰਨ ਦੇ ਜਾ।
ਉਧਰ ਬੰਦ ਬੰਦ ਬਈ, ਬੰਦ ਬੰਦ ਆਪਣੀ
ਬੋਲੀ ਨੀ ਮੈਂ ਦੇਣੀ ਨਹੀਂ ਗਾਂ ਪਰੇ, ਤੂੰ ਘੱਟ ਚੜ ਚੜ ਨਹੀਂ ਕਰਨੀ ਆਪਾਂ।
ਬਸ ਛੱਡ ਗਾ ਬਸ 6 ਉੱਤੇ ਆ, ਪਰਾਂ ਹੋ ਜਾ।
ਹਾਂ ਨਹੀਂ ਫੜ ਲੈ ਯਾਰ ਗਾਂ।
ਚੱਲ ਫੜਾ ਦੇ, ਫੜਾ ਦੇ, ਛੱਡ ਦੇ, ਕੋਈ ਨਹੀਂ। ਇਹਦਾ ਜਦੋਂ ਮਨ ਖੁਸ਼ ਹੋਇਆ ਉਦੋਂ ਦੇਊਗਾ, ਨਹੀਂ ਵਿੱਚੋਂ ਕੋ ਲੈਣਾ। ਪਰ ਹਜ਼ਾਰ ਪਿੱਛੇ ਗਾਹਕ ਨੂੰ ਕੱਚਾ ਪਾਉਂਦਾ ਮੈਂ ਕੋਈ ਗੱਲ ਦਾ ਸਵਾਦ ਆ।
ਯੈਸ ਨੋ ਗੱਲਾਂ ਤੋਂ ਵੀਡੀਓ ਬਣ ਲੱਗ ਪਈ ਤੇਰੀ। ਨਾ
ਉਹ ਜਾਣ ਦੇ, ਮੈਂ ਕਿਹਾ ਜਾਣ ਦੇ, ਆਖਿਆ ਮੈਂ ਆਖੇ ਲੱਗ ਗਿਆ ਮਨ ਭਗਵਾਨ ਦੇ, ਜਾਣ ਦੇ ਵੀਰ ਬਣਿਆ।
ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ, ਨਹੀਂ ਬਲਕਾਰੇ, ਉਹ ਨਹੀਂ ਹੋਣੀ।
ਉਹ ਦਵਲ ਓਏ ਖੜਾ ਹੋ ਜਾ।
ਗੱਡੀ ਚੰਗੀ ਗਾਂ ਯਾਰ।
ਉਹ ਚੱਲ ਚੰਗੀ ਮਾੜੀ ਯਾਰ, ਚੰਗਾ ਤੇ ਕਰਮ ਅਜੇ ਹੈ, ਉਹ ਹੋਣਗੇ ਸਿੱਧੇ ਤਾਂ।
ਚੱਲ ਆਈ ਫਿਰਦਾ ਇਧਰ ਨਾਲ ਹੀ
ਮੈਂ ਕਹਿੰਦਾ ਉਰੇ ਆ ਬਸ ਹੁਣ ਸਹੀ ਆਖੇ ਲੱਗੇ ਵੀਰ ਬਣਿਆ, ਐਵੇਂ ਚੱਕਰ ਚ ਨਾ ਪਾ ਮੈਨੂੰ। ਮੈਂ ਗਾਂ ਵੇਚਣਾ ਹੈ ਤੇਰੀ, ਹੁਣ ਤੇਰੀ ਸਹੁੰ ਲੱਗੇ। ਬਸ ਤੂੰ ਮੈਨੂੰ ਕਹਿ, ਤੂੰ ਮੈਨੂੰ ਐ ਕਹਿ ਵੀ ਐ ਤੇਰੀ ਬਸ ਗਾਂ ਫੜਾ ਤੀ।
ਬਾ ਤੈਨੂੰ ਕਹਤਾ ਯਾਰ, ਬਾ ਤੈਨੂੰ ਕਹਤਾ ਯਾਰ, ਬਾ ਯਾਰ ਯਾਰੀ ਮਿੱਤਰੀ ਤੈਨੂੰ ਕਹਤਾ ਬਾ।
ਉਹ ਇਹ ਸੁਣ ਗਿਆ ਯਾਰ ਮੈਨੂੰ ਕੀ ਮੇਰਾ ਕੀ ਮਾਣਾ, ਮੇਰਾ ਕੀ ਮਾਣਾ ਹੁਣ।
ਜੇ ਤੂੰ ਫੜ ਕੇ ਜਾਣੀ, ਜੇ ਤੂੰ ਫੜ ਕੇ ਲੈ ਜਾਣੀ ਆ,
ਦਵਲ ਉਰੇ ਆ,
ਜੇ ਫੜ ਕੇ ਜਾ ਸਕਦੀ ਆ ਬਸ।
ਆ ਫੜ ਬਸ ਹੁਣ ਬੋਲੀ ਨਾ ਤੂੰ ਆਪਣੀ।
ਬੋਲੀ ਨੀ ਮੈਂ ਦੇਣੀ ਨਹੀਂ ਗਾਂ ਪਰੇ, ਤੂੰ ਘੱਟ ਚੜ ਚੜ ਨਹੀਂ ਕਰਨੀ ਆਪਾਂ ਗੱਲਾਂ।
ਬਸ ਜੇ ਤਾਂ ਤੇਰਾ ਚਿੱਤ ਮਨ ਬਸ ਯੈਸ ਜਾਨੂੰ।
ਯੈਸ ਜਾਂ ਨੋ ਗੱਲਾਂ ਦੋ।
ਆ ਫੜ ਯਾਰ, ਆ ਫੜ, ਛੱਡ ਗਾ ਬਸ 6 ਉੱਤੇ ਆ, ਪਰਾਂ ਹੋ ਜਾ।
ਹਾਂ ਹਾਂ ਨਹੀਂ ਫੜ ਲੈ ਯਾਰ ਗਾਂ। ਨਹੀਂ ਯਾਰ ਉਹ ਨਹੀਂ,
ਉਹ ਛੱਡ, ਫੜਾ, ਛੱਡ ਦੇ।
ਨਹੀਂ ਦੇਣੀ, ਬਣਦੇ ਬਣਦੇ ਨਹੀਂ ਬਲਕਾਰੇ, ਨਿਬੜਦਾ ਕੋ ਨਹੀਂ ਬਾਈ, ਨਹੀਂ ਨਿਬੜਦਾ ਕੋ, ਕੀ ਫਾਇਦਾ ਯਾਰ।
ਗੱਲ ਸੁਣ ਐਵੇਂ ਉਹ ਭਗਾਈ ਨਾ ਮੈਂ ਚੱਲ ਨਿਬੜ ਯਾਰ, ਕਮਾਲ ਆ, ਕਮਾਲ। ਚੱਲ ਛੱਡ ਦੇ ਵੀਰ ਮੈਂ ਅੱਜ ਛੱਡ, ਚੱਲ ਕੋਈ ਨਹੀਂ ਫੇਰ ਕਿਤੇ ਛੱਡ ਦੇ ਤੂੰ ਤਾਂ।
ਨਹੀਂ ਨਹੀਂ ਬਾਈ ਦਾ ਕੋ ਨਹੀਂ, ਬਾਈ ਦਾ ਗਾਂ ਉਹ ਸਿਉਣੇ ਵਰਗੀ, ਉਹ ਸਿਉਣੇ ਵਰਗੀ ਗਾਂ ਯਾਰ।
ਛੱਡੀ ਨੂੰ ਉਹ ਛੱਡ ਜਾਣ ਦੇ, ਛੱਡ ਦੇ, ਛੱਡ ਦੇ, ਕੋਈ ਨਹੀਂ।
ਛੱਡ ਦੇ ਤੂੰ, ਕੋਈ ਨਹੀਂ ਮੈਂ ਫੜ ਦੂੰਗਾ ਬਸ।
ਨਹੀਂ ਤੂੰ ਨਹੀਂ ਫੜਨੀ ਪਾਸੇ, ਬਸ ਛੱਡ ਦੀ ਆ।
ਨਹੀਂ ਹੋਣੀ, ਨਹੀਂ ਹੋਣੀ, ਰਹਿਣ ਦੇ।
ਪਰਾਂ ਹੁੰਦਾ ਕਿ ਨਹੀਂ ਹੁਣ ਤੂੰ? ਉਹ ਮੱਖ ਜਾਣ ਦੇ।
ਉਹ ਨਹੀਂ ਹੋਣੀ ਯਾਰ, ਉਹ ਨਹੀਂ ਕੀ ਕਰਨਾ ਆਏ ਇੰਨੇ ਦੀ ਗਾਂ ਵੇਚ ਕੇ ਕੀ ਫਾਇਦਾ। ਨਹੀਂ ਹੋਣੀ ਯਾਰ ਬਾਈ, ਜੇ ਪੈਨ ਦੇ ਦਿਲ ਮੰਨਦਾ ਤਾਂ ਹਾਂ ਜਾਂ ਨਾ।
ਕਮਾਲ ਆ ਯਾਰ ਭਗਵਾਨ, ਹੁਣ ਤੇਰੇ ਸਹੁੰ ਪਾਈ ਆ ਤੇ ਫਿਰ ਉਹ ਕਹਿੰਦਾ ਮੇਰੀ 60 ਦੀ ਸਹੁੰ ਪਾਈ ਆ।
ਹਾਂ ਨਹੀਂ ਬਸ ਤੇਰੀ ਮਰਜ਼ੀ ਆ
10,000 ਲੈ।
ਕੀ ਰੌਲਾ ਕੀ ਆ?
ਯਾਰ। ਮੇਰੀ ਗੱਲ ਸੁਣ ਲੈ, ਇਹ ਲਾਉਂਦਾ ਮੈਨੂੰ ਸ਼ਰਟ, ਮੈਂ ਉਹਨੂੰ ਪੈਨ ਦੀ ਕਹਤਾ।
ਉਹ ਯਾਰ ਤੂੰ ਯਾਰ ਉਹ ਬੰਦਾ ਉਹ 62 63 63 ਤੇ ਜ਼ੋਰ ਲੱਗੇ ਪਏ ਉਹਦੇ, ਬੋਬਾ ਗਾਂ ਵੇਖ ਕੇ ਏਡਾ ਹੋਇਆ ਬੋਬਾ।
ਗਾਂ ਵੇਖੀ, ਛੱਡੀ ਇੱਕ ਮਿੰਟ, ਛੱਡੀ ਬੋਕੇ ਬੋਕੇ ਗਾਂ ਵੇਖੀ ਯਾਰ।
ਲੈ ਨਾਲ ਚੱਲ
ਦੱਸੀ ਹੈ ਚੀਜ਼ ਕਿ ਨਹੀਂ?
ਉਹ ਸਹੀ ਆ, ਹੁਣ ਹੋਰ ਕੀ ਐ, ਕੋਈ ਹੈ ਖਾਣ ਖੱਟਣ ਨੂੰ ਹੁਣ ਯਾਰ ਕੁਛ।
ਕਿਨੇ ਕਿਨੇ ਲਾਉਣਾ ਫੋਨ? ਨਹੀਂ ਹੋਣੀ ਬੋਕੇ,
ਜੇ ਤਾਂ ਮਨ ਖੁਸ਼ ਆ ਵੇਖ ਤੇਰਾ,
ਜੇ ਤੇਰਾ ਦਿਲ ਮੰਨਦਾ ਜਿਵੇਂ ਤੈਨੂੰ ਕਿਹਾ ਅਲਿਆਣੀ ਆ ਯੈਸ, ਫਿਰ
ਫੇਰ ਤੇ ਫੇਰ ਫੇਰ ਤੇ ਫੇਰ ਤੇਰੀ ਐਵੇਂ
ਲੈ ਫੜ,
ਰਹਿਣ ਦੇ।
ਐਵੇਂ ਇਹਨੇ ਦੌਣੀ ਤੱਕ ਜਾਣਾ ਯਾਰ, ਰੇੜ ਰੇੜ ਕਰਦੇ ਨੇ।
ਉਹ ਫੜ ਲੈ ਯਾਰ। ਬਸ ਲੈ ਜਾ, ਬਸ ਜਾਣ ਦੇ।
ਹਾਂ ਕਿੰਨੇ ਦੀ?
ਤਿੰਨ ਕੱਟ, ਤਿੰਨ ਕੱਟ।
ਹੈਂ? ਉਹ ਨਹੀਂ ਯਾਰ ਬੋਕੇ ਭਾਈ, ਮੈਂ ਨਹੀਂ ਹੋਣੀ।
ਆ ਫੜ ਲੈ ਹੁਣ ਇਹਦੇ ਵਿੱਚ ਜੇ ਐਵੇਂ ਪੱਕਾ
ਉਹ ਜਾ ਯਾਰ, ਜਾਣ ਦੇ।
ਉਹ ਫੜ ਲੈ ਯਾਰ, ਉਹ ਸੁੱਖੇ, ਉਹ ਨਹੀਂ ਦੇਣੀ ਮੈਂ।
ਉਹ ਜਾਣ ਦੇ ਯਾਰ, ਉਹ ਜਾਣ ਦੇ, ਜਾਣ ਦੇ।
ਤਿੰਨ ਘੱਟ, ਤਿੰਨ ਘੱਟ।
तो बलकर में लेके कहाँ बेचूं
ਓ ਯਾਰ ਗਾਂ ਵੀ ਬਹੁਤ ਚੰਗੀ ਹੈ, ਡਬਲ ਕਮਾਲ ਕਰੀ। ਚੱਲ ਚੱਲ, ਭਕਾਈ ਨਾ ਮਾਰ ਹੁਣ ਮੈਂ। ਓ ਬੋਬੇ ਓਏ ਗੱਲ ਸੁਣ ਓਏ,
ਨਹੀਂ ਦੇਣੀ ਯਾਰ। ਉਹ ਬਾਈ ਨਹੀਂ ਦੇਣੀ, ਮੈਂ ਤਾਂ ਤੈਨੂੰ
ਚੱਲ ਫੜਾ ਦੇ, ਫੜਾ ਦੇ, ਛੱਡ ਦੇ, ਕੋਈ ਨਹੀਂ। ਇਹ ਤਾਂ ਜਦੋਂ ਮਨ ਖੁਸ਼ ਹੋਇਆ ਉਦੋਂ ਦੇਊਗਾ।
ਇਹ ਤੈਨੂੰ ਵਾਲੀ ਗੱਲ ਦਾ 62,000 ਮੰਗਦਾ, ਅਸੀਂ ਅੰਦਰ ਉਤਨੀ ਤਾਂ ਕੀਤੀ ਠੀਕ ਆ।
ਓ ਭੈਣ,
ਫੋਨ ਵੀ ਕੀਤੀ ਆਪਾਂ ਇਹਦੀ ਤਾਂ ਗਾਂ ਦੱਸ ਗੱਡੀ ਸਿਉਣੇ
ਹੈ
ਉਹ ਚੱਲ ਸਿਆ, ਤੂੰ ਕਿਹੜਾ ਘੱਟ ਸਿਆਉਣਾ, ਤੂੰ ਉਦੋਂ ਵੀ ਵੱਧ।
ਉਹ ਨਹੀਂ, ਪਰ ਆਪਾਂ ਤੇਰੀ ਇੱਜ਼ਤ ਕੀਤੀ ਆ। ਸਣੀ ਨਾਲ ਕੰਨਾਂ ਲੈ ਕਮਰਾ, ਮੈਂ ਕਿਹਾ ਸਾਡੇ ਭੈਣ ਦੀ ਦੇਣੀ ਆ।
ਚੱਲ ਸਾਨੂੰ ਮੈਂ ਤੇਰੀ ਗੱਲ ਮੰਨ ਗਿਆ ਸਾਰੀ ਚੰਗੀ, ਤੂੰ ਨਹੀਂ ਵਿੱਚੋਂ ਕੁਛ ਲੈਣਾ, ਪਰ ਹਜ਼ਾਰ ਪਿੱਛੇ ਗਾਹਕ ਨੂੰ ਕੱਚਾ ਪਾਉਂਦਾ ਮੈਂ ਕੋਈ ਗੱਲ ਦਾ ਸਵਾਦ ਆ?
ਫੜ ਲੋ। ਉਹ ਤਾਂ ਮੈਂ ਕਹਿੰਦਾ, ਮੈਂ ਤਾਂ ਕਹਿੰਦਾ ਫੜ ਲੋ, ਕੁਛ ਨਹੀਂ ਹੁੰਦਾ, ਫੜ ਲਵੇ।
ਹੈ
ਬਾਬਾ ਉਹ ਨਹੀਂ ਦੇਣੀ ਆਪਾਂ।
500 ਦੇ ਦੇਣਾ। ਉਹ ਤੂੰ ਜੇ ਤਾਂ ਭਕਾਈ ਮਾਰਨੀ ਆ ਤਾਂ ਗਾਂ ਉੱਥੇ ਚਾਚੇ ਨੂੰ ਕਿ ਬੰਨ ਦੂਗਾ।
ਆ ਲੈ ਫੜ, ਦੋ ਘੱਟ ਜਾ, ਲੈ ਜਾਓ।
ਤਾਂ 500 ਛੋੜ ਆ ਬਸ ਚਾਚੇ ਦੇ।
ਨਾ ਛੋੜ ਛਾੜ ਕੋਈ ਮੈਂ ਨਾ ਮੈਂ ਜਿਹੜੀ ਓਏ, ਨਾ ਉਵੇਂ ਹੋਣੀ ਜਿਵੇਂ ਨਾ ਜਮਾ ਨਹੀਂ, ਜਮਾ ਨਹੀਂ ਬਲਕਾਰੇ, ਜਿਹੜੀ ਤੈਨੂੰ ਗੱਲ ਕਹਿਤੀ ਕਹਿਤੀ।
ਉਧਰ ਕਿਹੜੀ ਕਹਦੀ ਤੂੰ? ਕਿਹੜੀ ਕਹਦੀ?
ਬਾ ਮੇਰੀ ਗੱਲ ਸੁਣ ਲਾ, ਛੋਟ ਮਰਜ਼ੀ ਦੀ ਆ ਯਾਰ,
ਕਿਹੜੀ ਕੀ ਕਹਦੀ ਤੂੰ?
ਉਹ ਬੁਰਾ ਨਹੀਂ ਲੱਗਦਾ ਮੁੰਡਾ,
ਕੀ ਕਹਦੀ ਤੂੰ?
ਛੋਟ ਮਰਜ਼ੀ ਦੀ ਆ।
ਚੱਲ ਚੱਲ,
ਛੋੜ ਖੁਸ਼ੀ ਦੀ ਆਪਾਂ 20 ਰੁਪਏ ਛੱਡ ਜਾ, ਲੈ
ਹਾਂ, 10 ਰੁਪਏ ਛੱਡ ਦੂੰਗਾ।
ਦਸਾਂ ਨਾਲ ਫਿਰ 500। ਚਾਚਾ ਤੂੰ ਕਹਦੇ ਯਾਰ, ਆਵਾਜ਼ ਦੇ ਦੇ ਚਾਚਾ ਤੂੰ ਆਵਾਜ਼।
ਦੋ ਘੱਟ 70,000 ਦਾ ਸੌਦਾ ਛੋੜ 100 ਨਹੀਂ ਪੁੱਤ, ਨਹੀਂ ਫਿਰ ਉਹ ਹੱਥ 'ਚ ਫੜੂ ਫਾਇਦਾ, ਲੈ ਜਾ ਫੜ, ਜਾ ਲੈ ਜਾ ਫੜ ਕੇ
500 ਛੋੜ, 500 ਛੋੜ, 500 ਨਹੀਂ ਫਿਰ ਐਵੇਂ ਫੜੂ, ਜੇ ਫੜੂਗਾ ਉਹ ਵੀ ਭੱਜਦਾ, ਉਹ ਵੀ ਭੱਜਦਾ,
चाचा धलाकट मेरे
ਭੱਜ ਲੈਂਦੇ ਉਹਨੂੰ, ਉਹ ਗਾਈਆਂ ਚ
ਉਹ ਵੀ
पहले समझ में नहीं आता यार, तू
ਆਣੇ ਜੇ ਉਹ ਭੱਜਦਾ ਤਾਂ
ਹਾਂ
धलाकट मैं ऐसे नहीं बोल, पहले धलाकट की थी, अब जोड़ कट कैसे बलकर ये मेरे को समझ नहीं।
ਗੱਡੀ ਛੱਡ ਜੂ ਇੱਥੇ ਗਾਈਆਂ ਦੀ।
500 ਵੱਧ ਆ ਯਾਰ, 500 ਚਾਚੇ ਨੇ ਕਰਤਾ,
ओ यार पाँच यार चाचा
ਜਮਾ ਨਹੀਂ ਬਾਈ,
500 ਚਾਚੇ ਨੇ।
पहले धलाकट पढ़ाई में धलाकट
ਛੋੜ ਮਰਜ਼ੀ ਦੀ ਆ, ਜੇ ਤੇਰਾ ਦਿਲ ਮੰਨਦਾ ਲੈ ਜਾਣੀ ਆ, ਉਹ ਉੱਥੇ ਬੰਦ ਬਸ
100-200 ਪਿੱਛੇ ਕਿਰਸਾ ਨਹੀਂ ਕਰੀਦੀਆਂ ਹੁੰਦੀਆਂ।
ਬੰਦ ਬੰਦ ਬਈ, ਬੰਦ ਬੰਦ ਬੰਦ।
ਬੰਦ ਜਾ।
पहले धलाकट
ਕੀ ਹੋ ਗਿਆ ਹੁਣ?
ਉਹ ਦਲਾ ਘੱਟ ਤੂੰ ਫੜਾਤੀ ਸੀ, ਮੰਨ ਲਾ ਫੜਾਤੀ ਸੀ ਨਾ, ਉੱਥੋਂ ਮੋੜ ਲਿਆ। ਹੁਣ ਚਾਚੇ ਨੇ ਜੋੜ ਕਰਤੀ, ਮੈਂ ਕਿਹਾ ਤੇਰਾ 500 ਛੋੜ ਕਰਦੀ ਵਿੱਚੋਂ, ਹੁਣ 500 ਜੋੜ ਕਰ
कितने दो चल आ जा और रहने दे, तू आ जाना बलकर आ जा, तू रहने दे, गाय रहने दे यार, आ जा यार, चल बेच लें।
ਬਾਬਾ ਜੀ
और जॉनी रहने दे, गाय रहने दे।
ਫੜ ਲਾ ਯਾਰ, ਲਿਆ ਲਿਆ।
ओ यार पहले धलाकट यार मेरे को समझ में नहीं आया, पहले धलाकट में तू ओ यार फड़ाई ऐसे तो सब 70 की भी फड़ा देंगे।
ਓ ਯਾਰ ਉਹਨੇ ਫੜਾਈ ਸੀ ਬੋਬੇ ਨੇ। ਚੱਲ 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 ਲੈ ਚੱਲ ਲੈ। ਉਹ ਸਿੱਧੀ ਕਰਕੇ ਤੋਰ ਲਾ।
ਓਏ
2 ਘੱਟ 70 ਦੀ ਬਾਈ।
ਓਏ ਨੋਨੀ ਕੋਈ ਮੜੀ ਦਾ
ਬਣਾ ਬਣਾ ਕੇ।
ਵੀਡੀਓ ਬਣਾ ਲਾ ਇੱਥੇ ਇਹਦੀ।
ਉੱਚੀ ਸਾਰੀਆਂ ਚ ਜ਼ਿਆਦੇ ਆ ਤਾਂ ਆਪਾਂ ਤੂੰ ਵੀਡੀਓ ਪਾ ਦੇ ਤੇ ਉਹਨਾਂ ਦੇ ਕਰਕੇ ਇਹਨੂੰ ਉਹ ਨਹੀਂ ਕਰਨਾ, ਸੌਦਾ ਨਾ ਕਰੀ, ਫਿਰ ਕਹੇਗਾ ਲੜ ਪਿਆ ਮੇਰੇ ਨਾਲ। ਵੀਡੀਓ ਪਾ ਹੁਣੇ।
ਬਸ।